ਜਿਨ੍ਹਾਂ ਨੇ ਲੋਕਾਂ ਨੂੰ ਲੁੱਟ-ਲੁੱਟ ਕੇ ਯਾਰ ਸੈਂਕੜੇ ਏਕੜ ਜ਼ਮੀਨਾਂ ਬਣਾ ਲਈਆਂ, ਉਹ ਥੋੜ੍ਹੀ ਆਖਣਗੇ ਸਾਡੀਆਂ ਵੰਡੀਆਂ ਜਾਣ। ਇਸ ਕਰਕੇ ਵੀ ਇਹਨਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ। ਜਿਹੜੇ ਲੋਕ ਏਸੀਆਂ ਦੀ ਹਵਾ ਫੱਕਣ ਵਾਲੇ ਲੋਕ ਆ, ਉਹਨਾਂ ਨੂੰ ਝੋਨਾ ਲਾਉਂਦੇ ਮਜ਼ਦੂਰ ਦਾ ਕੋਈ ਦਰਦ ਨਹੀਂ, ਉਹਨਾਂ ਨੂੰ ਖੇਤਾਂ ਦੇ ਵਿੱਚ ਸਪਰੇਅ ਕਰਨ ਵਾਲੇ ਮਜ਼ਦੂਰ ਦਾ ਕੋਈ ਦਰਦ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹਨਾਂ ਦੀ ਮਜਬੂਰੀ ਕੀ ਆ। ਇਸ ਕਰਕੇ ਉਹ ਤਾਂ ਸਿਰਫ ਸ਼ੀਸ਼ਿਆਂ ਦੇ ਵਿੱਚੋਂ ਜ਼ਿੰਦਗੀ ਦੇਖਦੇ। ਕਿਤੇ ਨਾ ਕਿਤੇ ਸਾਡੇ ਅਚੇਤ ਮਨਾਂ ਦੇ ਵਿੱਚ ਇਹ ਗੱਲ ਆਉਣੀ ਸ਼ੁਰੂ ਹੋ ਗਈ ਵੀ ਯਾਰ ਲੈਂਡ ਸੀਲਿੰਗ ਐਕਟ ਨਾਂ ਦਾ ਕੋਈ ਐਕਟ ਆ, ਜੇ ਉਹ ਲਾਗੂ ਹੋਵੇ ਤਾਂ ਸਾਨੂੰ ਵੀ ਜ਼ਮੀਨ ਮਿਲ ਸਕਦੀ ਆ, ਨਾ ਵਾਲੇ ਤਾਂ ਕੋਈ ਪੱਠਿਆਂ ਜੋਗੀ ਮਿਲ ਜੂ, ਸਾਡੀਆਂ ਔਰਤਾਂ ਨੂੰ ਬਗਾਨੀਆਂ ਵੱਟਾਂ ਤੇ ਨਾ ਰੁਲਣਾ। ਜੱਟੀ 25 ਮੁਰੱਬਿਆਂ ਵਾਲੀ ਥਾਣੇ ਵਿੱਚ ਮਿਲੇ ਕੁਰਸੀ, ਕਿਹੜੀਆਂ ਤੂੰ ਸਾਗ ਤੋੜਦੀ ਹੱਥ ਸੋਚ ਕੇ ਗੰਦਲ ਨੂੰ ਪਾਈ। ਇਹ ਸਾਰਾ ਕਿਉਂ ਬਣਿਆ? ਇਸ ਕਰਕੇ ਵੀ ਇਹ ਸੱਭਿਆਚਾਰ ਦਾ ਬਹੁਤ ਅਹਿਮ ਰੋਲ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਠੀਕ ਆ, ਅਸੀਂ ਲੰਮੇ ਸਮੇਂ ਤੋਂ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਇਹਦੇ ਪੈਰਲਲ ਕੋਈ ਸੱਭਿਆਚਾਰ ਉਹ ਖੜ੍ਹਾ ਕੀਤਾ ਜਾਵੇ। ਸਾਡੇ ਮਜ਼ਦੂਰ ਤਬਕੇ 'ਚ ਉੱਠ ਕੇ ਵੱਡੇ ਅਫ਼ਸਰ ਬਣ ਗਏ ਜਾਂ ਵੱਡੀਆਂ ਅਹੁਦਿਆਂ ਤੇ ਪਹੁੰਚ ਗਏ ਆ, ਤੇ ਉਹਨਾਂ ਨੂੰ ਅੱਜ ਮਜ਼ਦੂਰਾਂ 'ਚੋਂ ਮੁਸ਼ਕ ਆਉਂਦਾ। ਠੀਕ ਆ, ਉਹਨਾਂ ਨੇ ਆਪ ਲੁੱਟ ਲੁੱਟ ਕੇ ਖੂਨ ਪਸੀਨਾ ਪੀ ਕੇ ਲੋਕਾਂ ਦਾ ਆਪ ਜਗੀਰਾਂ ਖੜ੍ਹੀਆਂ ਕਰ ਲਈਆਂ, ਤੇ ਉਹ ਕਦੋਂ ਕਹਿਣਗੇ ਵੀ ਇਹ ਸਾਡੀਆਂ ਵੰਡੀਆਂ ਜਾਣ। ਮਜ਼ਦੂਰ ਤੇ ਜ਼ਿੰਦਗੀ ਇਹ ਹੈ ਕਿ ਬਾਈ ਉਹਨੂੰ ਕਰਜ਼ੇ ਤੋਂ ਬਿਨਾਂ ਸਰਦਾ ਹੀ ਨਹੀਂ, ਹੁਣ ਤਾਂ ਹਰ ਗੱਲ ਵਾਸਤੇ ਕਰਜ਼ਾ ਲੈਣਾ ਪੈਂਦਾ। ਠੀਕ ਆ, ਇਸ ਕਰਕੇ ਕਰਜ਼ੇ ਦੀ ਜਿਹੜੀ ਸਮੱਸਿਆ ਉਹ ਬਹੁਤ ਵੱਡੀ ਸਮੱਸਿਆ। ਜਿਹੜੇ ਲੋਨ ਚੱਲ ਰਹੇ ਆ ਮਾਈਕਰੋ ਫਾਈਨਾਂਸ ਕੰਪਨੀਆਂ ਦੇ, ਪਹਿਲੀ ਗੱਲ ਤਾਂ ਇਹ ਉਹ ਇੱਕ ਝਾਂਸਾ ਦੇ ਕੇ ਉਹਨਾਂ ਵਿਚਾਰੀਆਂ ਨੂੰ, ਔਰਤਾਂ ਨੂੰ ਫਸਾਉਂਦੇ ਆ, ਕਿਉਂਕਿ ਇੱਕ ਤਾਂ ਵੱਡੀ ਗਿਣਤੀ ਜਿਹੜੀਆਂ ਔਰਤਾਂ ਪੇਂਡੂ ਆ ਉਹ ਅਨਪੜ੍ਹ ਨੇ, ਉਹਨਾਂ ਨੂੰ ਕਿਸੇ ਪਾਲਿਸੀ ਦਾ ਨਹੀਂ ਪਤਾ, ਉਹਨਾਂ ਨੂੰ ਕਿਸੇ ਸ਼ਰਤਾਂ ਦਾ ਨਹੀਂ ਪਤਾ, ਠੀਕ ਆ, ਉਹਨਾਂ ਨੂੰ ਕੋਈ ਨਿਯਮਾਂ ਦਾ ਨਹੀਂ ਪਤਾ। ਉਹ ਇੱਕ ਵਾਰ ਉਹ ਲੋਨ ਲੈ ਲੈਂਦੀਆਂ, ਪਰ ਫਿਰ ਜਿਹੜੀਆਂ ਕੰਪਨੀਆਂ ਉਹ ਆਪਦੇ ਮੁਤਾਬਕ ਆਪਦੀਆਂ ਸ਼ਰਤਾਂ ਵੀ ਜਿਹੜੀਆਂ ਮਨਵਾਉਂਦੀਆਂ, ਠੀਕ ਆ। ਕੋਈ ਕਿਸ਼ਤ ਅੜ ਜੇ ਕਿਸੇ ਦਾ, ਕੋਈ ਸਿਲੰਡਰ ਚੱਕ ਲੈਂਦੇ ਆ, ਕਿਸੇ ਦੀ ਫਰਿੱਜ ਚੱਕ ਲੈਂਦੇ ਆ, ਕਿਸੇ ਨੂੰ ਕਹਿੰਦੇ ਮੱਝ ਵੇਚ, ਕਿਸੇ ਨੂੰ ਕਹਿੰਦੇ ਜੋ ਮਰਜ਼ੀ ਕਰ, ਜੋ ਮਰਜ਼ੀ ਤੋਂ ਭਾਵ ਜੋ ਮਰਜ਼ੀ।
ਅਗਸਤ ਮਹੀਨਾ ਚੱਲ ਰਿਹਾ ਤੇ ਇਸ ਅਗਸਤ ਮਹੀਨੇ ਨੂੰ ਆ ਜਿਹੜਾ ਉਹ ਆਜ਼ਾਦੀ ਦੇ ਦਿਹਾੜੇ ਵਾਲਾ ਮਹੀਨਾ ਕਿਹਾ ਜਾਂਦਾ ਹੈਗਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਹੁੰਦਾ ਕਿ 15 ਅਗਸਤ ਨੂੰ ਸਾਡਾ ਦੇਸ਼ ਆ ਜਿਹੜਾ ਉਹ ਆਜ਼ਾਦ ਹੋਇਆ ਸੀਗਾ। ਪਰ ਵੱਡੇ ਪੱਧਰ ਦੇ ਉੱਤੇ ਅਸੀਂ ਸੁਣਦੇ ਹਾਂ ਕਿ ਆਜ਼ਾਦੀ ਆ ਜਿਹੜੀ ਉਹ ਕੁਛ ਕੁ ਘਰਾਣਿਆਂ ਵਾਸਤੇ ਆਈ ਹੈਗੀ ਆ, ਤੇ ਵੱਡੇ ਪੱਧਰ ਦੇ ਉੱਤੇ ਇੱਥੇ ਸਾਡਾ ਮਿਹਨਤਕਸ਼ ਤਬਕਾ ਜਿਹੜਾ ਉਹ ਜੋ ਬੁਨਿਆਦੀ ਉਹਨਾਂ ਦੀਆਂ ਜ਼ਰੂਰਤਾਂ ਹੈਗੀਆਂ ਉਹਨਾਂ ਤੋਂ ਵਾਂਝਾ ਹੈਗਾ, ਤੇ ਮਜ਼ਦੂਰ ਤਬਕਾ ਸਾਡਾ ਵੱਡੇ ਪੱਧਰ ਦੇ ਉੱਤੇ ਬੁਨਿਆਦੀ ਜ਼ਰੂਰਤਾਂ ਤੋਂ ਵਾਂਝਾ ਹੈਗਾ। ਪੇਂਡੂ ਮਜ਼ਦੂਰ ਯੂਨੀਅਨ ਇਸ ਮਹੀਨੇ ਦੇ ਵਿੱਚ 21 ਅਗਸਤ ਤੋਂ ਲੈ ਕੇ 30 ਅਗਸਤ ਤੀਕ ਆ ਜਿਹੜਾ ਇਹਨਾਂ ਨੇ ਪ੍ਰੋਗਰਾਮ ਮਿੱਥੇ ਹੋਏ, ਤੇ ਬੀਡੀਪੀਓ ਦਫ਼ਤਰ ਆ ਜਿਹੜੇ ਉਹਨਾਂ ਦੇ ਵਿੱਚ ਜਾ ਕੇ ਆਪਣੇ ਮੰਗ ਪੱਤਰ ਆ ਜਿਹੜੇ ਉਹ ਸੌਂਪ ਰਹੇ ਆ, ਇਕੱਠ ਕਰ ਰਹੇ ਹੈਗੇ ਆ।
ਬਥੇਰੀਆਂ ਮੰਗਾਂ ਹੈਗੀਆਂ। ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਲਖਵੰਤ ਕਿਰਤੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ ਲਖਵੰਤ ਜੀ, ਤੁਸੀਂ 21 ਅਗਸਤ ਤੋਂ ਲੈ ਕੇ 30 ਅਗਸਤ ਤੀਕ ਆ ਜਿਹੜਾ ਉਹ ਮੰਗ ਪੱਤਰ ਦੇ ਰਹੇ ਹੈਗੇ ਮਜ਼ਦੂਰ ਮੰਗਾਂ ਨੂੰ ਲੈ ਕੇ। ਹੁਣ ਤੀਕ ਤੁਸੀਂ ਕਿੱਥੇ ਕਿੱਥੇ ਮੰਗ ਪੱਤਰ ਦੇ ਚੁੱਕੇ ਹੋ ਤੇ ਕਿੱਥੇ ਕਿੱਥੇ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਵੋਗੇ?
ਹਾਂ, ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਪੱਧਰੀ ਸੱਦੇ ਤੇ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ BDPO ਰਾਹੀਂ ਪ੍ਰਧਾਨ ਮੰਤਰੀ ਦੇ ਨਾਂ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਅਸੀਂ ਮੰਗ ਪੱਤਰ ਜਿਹੜੇ ਜਥੇਬੰਦੀ ਵੱਲੋਂ ਉਹ ਦਿੱਤੇ ਆ। ਲਗਭਗ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਅਸੀਂ ਮੰਗ ਪੱਤਰ ਦੇ ਤੇ ਆ। ਅੱਜ ਅਸੀਂ ਜਲਾਲਾਬਾਦ BDO ਨੂੰ ਮੰਗ ਪੱਤਰ ਸੌਂਪਿਆ ਤੇ 30 ਤਰੀਕ ਨੂੰ ਅਸੀਂ ਜਿਹੜਾ ਆਪਣਾ ਮੁਕਤਸਰ ਜਿਹੜਾ BDPO ਆ, ਉਹਨੂੰ ਅਸੀਂ ਮੰਗ ਪੱਤਰ ਸੌਂਪਣਾ ਗਾ ਜੀ।
ਅੱਛਾ ਬਾਈ ਜੀ, ਮਜ਼ਦੂਰਾਂ ਦੀਆਂ ਕਾਫੀ ਸਾਰੀਆਂ ਮੰਗਾਂ ਹੈਗੀਆਂ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਆ ਜਿਹੜਾ ਤੁਸੀਂ ਕੀ ਹਾਈਲਾਈਟ ਕਰ ਰਹੇ ਹੈਗੇ ਆ, ਜ਼ਰੂਰੀ ਤੌਰ ਦੇ ਉੱਤੇ ਜਿਹੜਾ ਉਭਾਰ ਰਹੇ ਹੈਗੇ ਆ, ਕਿਹੜੀਆਂ-ਕਿਹੜੀਆਂ ਮੰਗਾਂ ਹੈ?
ਸਾਡੀਆਂ ਇਸ ਦੌਰਾਨ ਜਿਹੜੀਆਂ ਅਹਿਮ ਮੰਗਾਂ ਨੇ, ਜਿਹੜੀਆਂ ਇੱਕ ਸਧਾਰਨ ਮਜ਼ਦੂਰ ਆ, ਜਿਹੜਾ ਇੱਕ ਬੇਜ਼ਮੀਨਾ ਮਜ਼ਦੂਰ ਆ, ਉਹਦੀ ਜ਼ਿੰਦਗੀ ਨੂੰ ਸੱਚੀਓ ਹੁਲਾਰਾ ਦੇਣ ਵਾਲੀਆਂ ਮੰਗਾਂ, ਅਸੀਂ ਉਹਨਾਂ ਤੇ ਫੋਕਸ ਕਰਕੇ ਉਹਨਾਂ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਕਿ ਇੱਕ ਕਾਨੂੰਨ ਬਣਿਆ ਹੋਇਆ ਲੈਂਡ ਸੀਲਿੰਗ ਐਕਟ। ਆਪਾਂ ਕਈ ਵਾਰ ਪਹਿਲਾਂ ਵੀ ਗੱਲ ਹੋਈ ਆ, ਲਗਭਗ ਅਸੀਂ ਮੀਟਿੰਗਾਂ, ਧਰਨਿਆਂ, ਮੁਜ਼ਾਹਰਿਆਂ ਦੇ ਵਿੱਚ ਇਹ ਗੱਲ ਬੋਲਦੇ ਹਾਂ ਕਿ ਜਿਹੜਾ ਲੈਂਡ ਸੀਲਿੰਗ ਐਕਟ 1972 ਦਾ ਕਾਨੂੰਨ ਬਣਿਆ, 17.5 ਏਕੜ ਤੋਂ ਵੱਧ ਬੰਦਾ ਕੋਈ ਜ਼ਮੀਨ ਰੱਖ ਨਹੀਂ ਸਕਦਾ। ਇੱਥੇ ਹਜ਼ਾਰਾਂ ਏਕੜ ਦੇ ਮਾਲਕ ਜਿਹੜੇ ਜ਼ਗੀਰਦਾਰੀ ਬੈਠੀ ਆ, ਉਹਨਾਂ ਤੋਂ ਜਿਹੜੀ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਉਹਨਾਂ ਤੋਂ ਜ਼ਮੀਨ ਖੋਹ ਕੇ ਤੇ ਬੇਜ਼ਮੀਨਾਂ ਦੇ ਵਿੱਚ ਵੰਡੀ ਜਾਵੇ, ਇਹ ਮੰਗ ਆ ਜਿਹੜੀ। ਉਸ ਤੋਂ ਅੱਗੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਜਿਹੜਾ ਤੀਜਾ ਹਿੱਸਾ ਰਾਖਵਾਂ ਹੁੰਦਾ ਮਜ਼ਦੂਰਾਂ ਦੇ ਲਈ, ਜਿਹੜੀ ਕੁੱਲ ਪੰਚਾਇਤੀ ਜ਼ਮੀਨ ਆ ਉਹਦੇ ਚੋਂ ਤੀਜਾ ਹਿੱਸਾ ਮਜ਼ਦੂਰਾਂ ਨੂੰ ਮਿਲਣਾ ਹੁੰਦਾ, ਕਾਨੂੰਨ ਆ। ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਕੀ ਲਗਭਗ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ ਮਿਲ ਰਿਹਾ ਕਿਤੇ। ਜਿੱਥੇ ਕਿਤੇ ਮਿਲਿਆ ਉੱਥੇ ਲੋਕਾਂ ਨੇ ਲੜ ਕੇ ਧੱਕੇ ਨਾਲ ਉਹ ਜਿਹੜਾ ਹਾਸਲ ਕੀਤਾ ਗਾ, ਜਿਹਦੇ 'ਚ ਜਿਹੜਾ ਤੀਜਾ ਹਿੱਸਾ ਉਹਨਾਂ ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨ ਦੇ ਵਿੱਚੋਂ ਮਿਲੇ, ਇਹ ਸਾਡੀ ਮੰਗ ਆ ਉਹਦੇ ਵਿੱਚ। ਇਹਦੇ ਨਾਲ ਹੀ ਤੁਸੀਂ ਦੇਖੋ ਮਜ਼ਦੂਰ ਆ ਜਿਹੜੇ ਉਹ ਦੋ ਦੋ ਮਰਲਿਆਂ ਦੇ ਵਿੱਚ ਇੱਕ ਪਰਿਵਾਰ ਗੁਜ਼ਾਰਾ ਕਰ ਰਿਹਾ, ਇੱਕ ਕਮਰੇ ਦੇ ਵਿੱਚ ਰਹਿਣ ਲਈ ਮਜਬੂਰ ਆ। ਇਹ ਸਾਡੀ ਮੰਗ ਆ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਮਕਾਨ ਦੀ ਗ੍ਰਾਂਟ ਤੇ ਪੰਚਾਇਤੀ ਜ਼ਮੀਨ ਦੇ ਵਿੱਚੋਂ ਮਜ਼ਦੂਰ ਨੂੰ ਘਰ ਬਣਾਉਣ ਦੇ ਲਈ ਪਲਾਟ ਦਿੱਤਾ ਜਾਵੇ। ਇਹ ਮੰਗ ਆ ਸਾਡੀ। ਇਹਦੇ ਨਾਲ ਹੀ ਜਿਹੜਾ ਤੁਸੀਂ ਦੇਖੋ ਅੱਜ ਬਹੁਤ ਚਲੰਤ ਇਸ਼ੂ ਆ, ਜਿਹੜਾ ਬਹੁਤ ਮਾਰੂ ਜਿਹੜਾ ਪ੍ਰਭਾਵ ਪਾ ਰਿਹਾ ਮਜ਼ਦੂਰ ਦੇ ਉੱਤੇ, ਉਹ ਆ ਕਰਜ਼ਾ। ਹਰੇਕ ਮਜ਼ਦੂਰ ਦਾ ਵਾਲ-ਵਾਲ ਕਰਜ਼ੇ ਦੇ ਵਿੱਚ ਬੱਝਿਆ ਹੋਇਆ। ਜੇ ਘਰੇ ਬੰਦੇ ਦੇ ਬੱਚਾ ਬਿਮਾਰ ਪਿਆ ਹੋਵੇ ਤੇ ਇੱਕ ਪਾਸੇ ਉਹਨੇ ਕਿਸ਼ਤ ਦੇ ਪੈਸੇ ਕੱਢ ਕੇ ਰੱਖੇ ਹੋਣ, ਤੇ ਬੰਦਾ ਪਹਿਲਾਂ ਬੱਚੇ ਨੂੰ ਦਵਾਈ ਨਹੀਂ ਦਵਾਊਗਾ, ਕਿਸ਼ਤ ਵਾਲੇ ਪੈਸਿਆਂ 'ਚੋਂ ਰੁਪਈਆ ਨਹੀਂ ਖਰਚੂਗਾ ਉਹ। ਇਹ ਇੰਨੀ ਮੰਦੀ ਹਾਲਤ ਆ। ਇਸ ਕਰਕੇ ਵੀ ਕਰਜ਼ੇ ਦਾ ਜਿਹੜਾ ਸਵਾਲ ਆ, ਉਹਨੂੰ ਅਸੀਂ ਇਸ ਮੁਹਿੰਮ ਦੌਰਾਨ ਜਿਹੜਾ ਉਭਾਰ ਰਹੇ ਹਾਂ ਕਿ ਕਰਜ਼ੇ ਦਾ ਸਵਾਲ ਵੀ ਜਿਹੜਾ ਹੱਲ ਕੀਤਾ ਜਾਵੇ, ਸਰਕਾਰ ਸਰਕਾਰੀ ਕਰਜ਼ੇ ਮੁਹੱਈਆ ਕਰਾਵੇ ਮਜ਼ਦੂਰਾਂ ਨੂੰ, ਪ੍ਰਾਈਵੇਟ ਕੰਪਨੀਆਂ ਤੋਂ ਮਜ਼ਦੂਰਾਂ ਦਾ ਖਹਿੜਾ ਛੁਡਾਵੇ ਜੀ।
ਅੱਛਾ ਬਾਈ ਜੀ, ਤੁਸੀਂ ਤਿੰਨ ਮੇਨ ਮੰਗਾਂ ਦੇ ਉੱਤੇ ਗੱਲਬਾਤ ਕੀਤੀ ਆ, ਉਹਦੇ ਵਿੱਚ ਇੱਕ ਲੈਂਡ ਸੀਲਿੰਗ ਐਕਟ ਆ ਨਾ।
ਜੀ।
ਲੈਂਡ ਸੀਲਿੰਗ ਐਕਟ, ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਦੇ ਵਿੱਚ ਗਏ, ਉੱਥੇ ਕਹਿੰਦੇ ਸੀ ਅਸੀਂ ਮਜ਼ਦੂਰਾਂ ਦੇ ਲਈ ਇੱਕ ਪਾਰਟੀ ਬਣਾਉਣੀ ਹੈਗੀ ਆ, ਪਰ ਉੱਥੇ ਕੁਛ ਕੁ ਬੰਦਿਆਂ ਨੇ ਕਿਹਾ ਵੀ ਲੈਂਡ ਸੀਲਿੰਗ ਐਕਟ ਦੇ ਉੱਤੇ ਵੀ ਗੱਲਬਾਤ ਹੋਣੀ ਚਾਹੀਦੀ, ਪਰ ਉਹਨਾਂ ਦੇ ਵਿੱਚੋਂ ਕੁਛ ਕੁ IAS retired ਅਧਿਕਾਰੀ ਜੋ ਪਾਰਟੀ ਬਣਾ ਰਹੇ ਸੀ, ਉਹ ਇਹ ਗੱਲ ਆਖ ਰਹੇ ਸੀਗੇ ਜੀ ਇਹ ਤਾਂ ਡਸਟਬਿਨ ਦੇ ਵਿੱਚ ਪਾਇਆ ਹੋਇਆ ਕਾਨੂੰਨ ਆ, ਇਹਦੀ ਜਿਹੜੀ ਧਾਰਾ 8 ਹੈਗੀ ਆ ਉਸ ਦੇ ਅਨੁਸਾਰ ਆ ਜਿਹੜਾ ਉਹ ਕੁਝ ਹੋ ਨਹੀਂ ਸਕਦਾ ਗਾ, ਵੀ ਯਾਨੀ ਕਿ ਇਹ ਤਾਂ ਹੋ ਹੀ ਨਹੀਂ ਸਕਦਾ ਗਾ।
ਜੀ। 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 ਜੀ।
ਬਹੁਤ ਵੱਡਾ। ਵੈਸੇ ਵੀ ਤੁਹਾਨੂੰ ਦੱਸ ਦਈਏ ਵੀ ਜਦੋਂ ਆਪਾਂ ਦੇਖਦੇ ਹੈਗੇ ਕਿ ਅੜੀ ਉੱਤੇ ਆਇਆ ਜੱਟ ਛੱਡੇ ਇੰਚ ਨਾ, ਫਿਰ ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹਦੇ ਕੋਲ 50-60 ਕਿੱਲੇ ਹੈਗੇ ਆ ਵੀ ਇੰਨੀ ਆਸਾਨੀ ਦੇ ਨਾਲ ਫਿਰ ਹੋ ਸਕਦਾ ਹੈਗਾ?
ਜੀ ਦੇਖੋ, ਇਹ ਜਿਹੜੀ ਤੁਸੀਂ ਬਿਊਰੋਕ੍ਰੇਸੀ ਦੀ ਗੱਲ ਕਰ ਰਹੇ ਹੋ, ਜਿਹੜੀ ਬਿਊਰੋਕ੍ਰੇਸੀ ਆ ਜਿਹੜੀ ਉਹ ਸਾਰੇ ਪੰਜਾਬ ਨੂੰ ਚਲਾਉਂਦੀ ਆ, ਪੂਰੇ ਮੁਲਕ ਨੂੰ ਚਲਾ ਰਹੀ ਆ ਬਿਊਰੋਕ੍ਰੇਸੀ। ਤੁਸੀਂ ਦੇਖੋ ਜਦੋਂ ਚੰਨੀ ਨੇ, ਠੀਕ ਆ, ਚੰਨੀ ਨੇ ਜਦੋਂ ਐਲਾਨ ਕੀਤਾ ਵੀ ਯਾਰ ਨੋਟੀਫਿਕੇਸ਼ਨ ਭੇਜਿਆ ਸਾਰੇ ਜ਼ਿਲ੍ਹਾ ਅਧਿਕਾਰੀਆਂ ਨੂੰ, ਸਾਰੇ ਡੀਸੀਆਂ ਨੂੰ ਕਿ ਤੁਸੀਂ ਨੋਟੀਫਾਈ ਕਰੋ ਬੰਦੇ, ਨਿਸ਼ਾਨਦੇਹੀ ਕਰੋ ਬੰਦੇ ਕਿਹਦੇ ਕਿਹਦੇ ਕੋਲੇ 17 ਏਕੜ ਤੋਂ ਵੱਧ ਆ, ਤੇ ਉਦੋਂ ਹੀ 12 ਘੰਟਿਆਂ ਦੇ ਅੰਦਰ ਅੰਦਰ ਉਹ ਨੋਟੀਫਿਕੇਸ਼ਨ ਚੰਨੀ ਸਰਕਾਰ ਨੂੰ ਵਾਪਸ ਲੈਣਾ ਪਿਆ।
ਹੂੰ
ਕਿਉਂ? ਕਿਉਂਕਿ ਜਿਨ੍ਹਾਂ ਨੇ ਲਾਗੂ ਕਰਾਉਣਾ, ਜਿਹੜਾ IAS IPS ਅਧਿਕਾਰੀ ਹੈ ਜਿਹਨਾਂ ਨੇ ਲਾਗੂ ਕਰਾਉਣੀ ਆ ਉਹ ਚਿੱਠੀ, ਜਿਹਨੇ ਨਿਸ਼ਾਨਦੇਹੀ ਕਰਨੀ ਆ, ਉਹ ਤਾਂ ਆਪ ਹਜ਼ਾਰਾਂ ਹਜ਼ਾਰਾਂ ਏਕੜ ਦੇ ਮਾਲਕ ਆ।
ਹੂੰ
ਠੀਕ ਆ, ਇਸ ਕਰਕੇ ਵੀ ਉਹ ਥੋੜ੍ਹੀ ਆਖਣਗੇ, IAS ਅਧਿਕਾਰੀ IPS ਅਧਿਕਾਰੀ ਉਹ ਥੋੜ੍ਹੀ ਆਖਣਗੇ ਜਿਨ੍ਹਾਂ ਨੇ ਲੋਕਾਂ ਨੂੰ ਲੁੱਟ-ਲੁੱਟ ਕੇ ਯਾਰ ਸੈਂਕੜੇ ਏਕੜ ਜ਼ਮੀਨਾਂ ਬਣਾ ਲਈਆਂ, ਉਹ ਥੋੜ੍ਹੀ ਆਖਣਗੇ ਸਾਡੀਆਂ ਵੰਡੀਆਂ ਜਾਣ।
ਹੂੰ ਹੂੰ
ਇਸ ਕਰਕੇ ਵੀ ਇਹਨਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ। ਇਹ ਤਾਂ ਤਰ੍ਹਾਂ ਤਰ੍ਹਾਂ ਦੇ ਬਹਾਨੇ ਲਿਆਉਣਗੇ। ਪਰ ਤੁਸੀਂ ਦੇਖੋ ਜਦੋਂ 1972 ਦਾ ਕਾਨੂੰਨ ਆਇਆ, ਉਹ ਕਿਵੇਂ ਆਇਆ?
ਜੀ।
ਲੋਕਾਂ ਨੇ ਮੰਗ ਉਭਾਰੀ, ਫੇਰ ਹੀ ਕਾਨੂੰਨ ਬਣਿਆ।
ਹੂੰ
ਤੇ ਜੇ ਅਸੀਂ ਉਭਾਰਾਂਗੇ ਤੇ ਹੋ ਸਕਦਾ ਜਿਹੜੀਆਂ ਇਹ ਕਹਿੰਦੇ ਆ ਬਰੀਕੀਆਂ ਕਾਨੂੰਨ ਦੀਆਂ ਕੱਢਦੇ ਆ ਕੁੰਡੀਆਂ ਵੀ ਇਹਨਾਂ ਕਰਕੇ ਹੋ ਨਹੀਂ ਸਕਦਾ, ਤੇ ਹੋ ਸਕਦਾ ਉਹ ਵੀ ਬਦਲੀਆਂ ਜਾਣ।
ਹੂੰ
ਪਰ ਗੱਲ ਸਾਡੇ ਏਜੰਡੇ ਤੇ ਹੋਣੀ ਬਹੁਤ ਜ਼ਰੂਰੀ ਆ। ਇਸ ਕਰਕੇ ਕੋਈ ਦੂਜੀ ਤੀਜੀ ਪਾਰਟੀ ਆ ਜੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜੇ ਲੋਕ ਏਸੀਆਂ ਦੀ ਹਵਾ ਫੱਕਣ ਵਾਲੇ ਲੋਕ ਆ, ਉਹਨਾਂ ਨੂੰ ਝੋਨਾ ਲਾਉਂਦੇ ਮਜ਼ਦੂਰ ਦਾ ਕੋਈ ਦਰਦ ਨਹੀਂ, ਉਹਨਾਂ ਨੂੰ ਖੇਤਾਂ ਦੇ ਵਿੱਚ ਸਪਰੇਅ ਕਰਨ ਵਾਲੇ ਮਜ਼ਦੂਰ ਦਾ ਕੋਈ ਦਰਦ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹਨਾਂ ਦੀ ਮਜਬੂਰੀ ਕੀ ਆ।
ਹੂੰ ਜੀ। ਹੂੰ
ਇਸ ਕਰਕੇ ਉਹ ਤਾਂ ਸਿਰਫ ਸ਼ੀਸ਼ਿਆਂ ਦੇ ਵਿੱਚੋਂ ਜ਼ਿੰਦਗੀ ਦੇਖਦੇ ਆ, ਉਹ ਸਿਰਫ ਏਸੀਆਂ ਦੀ ਹਵਾ ਚੋਂ ਉਹ ਜ਼ਿੰਦਗੀ ਦਾ ਆਨੰਦ ਲੈ ਰਹੇ ਆ, ਉਹਨਾਂ ਨੂੰ ਮਜ਼ਦੂਰਾਂ ਦੀ ਜ਼ਿੰਦਗੀ ਦਾ ਨਹੀਂ ਪਤਾ।
ਜੀ।
ਜੀ।
ਅੱਛਾ ਬਾਈ ਜੀ, ਵੱਡੇ ਪੱਧਰ ਦੇ ਉੱਤੇ ਮਜ਼ਦੂਰਾਂ ਦੀ ਚੇਤਨਾ ਦਾ ਵੀ ਇਹ ਹਿੱਸਾ ਨਹੀਂ ਗਾ, ਠੀਕ ਹੈ।
ਜੀ।
ਆਪਾਂ ਦੇਖਦੇ ਹੈਗੇ ਕਿ 5 ਮਰਲਿਆਂ ਦੇ ਪਲਾਟ ਤੋਂ ਗਾਂਹ ਮਜ਼ਦੂਰ ਡਿਮਾਂਡ ਹੀ ਨਹੀਂ ਕਰ ਰਿਹਾ ਹੈਗਾ, ਉਹਨੂੰ ਲੱਗਦਾ ਵੀ 5 ਮਰਲੇ ਮਿਲ ਜਾਣਾ ਇੰਨਾ ਹੀ ਬਹੁਤ ਆ।
ਜੀ। ਜੀ।
ਇਸ ਚੀਜ਼ ਵਾਸਤੇ ਕਿਵੇਂ ਮਜ਼ਦੂਰ ਨੂੰ ਤਿਆਰ ਕਰੋਗੇ ਵੀ, ਕਿਉਂਕਿ ਮੈਂਟਲੀ ਤੌਰ ਦੇ ਉੱਤੇ ਵੀ ਮਜ਼ਦੂਰ ਨੂੰ ਤਿਆਰ ਕਰਨਾ ਹੈ, ਕਿਵੇਂ ਕਰੋਗੇ, ਕੀ ਹੱਲ ਹੈ ਕੋਈ ਤੁਹਾਡੇ ਕੋਲ?
ਜੀ। ਦੇਖੋ, ਕਿਸੇ ਵੀ ਮੰਗ ਨੂੰ ਪ੍ਰਾਪਤੀ ਵਾਸਤੇ ਪਹਿਲਾਂ ਉਹਦੇ ਲਈ ਮੈਂਟਲੀ ਪ੍ਰਿਪੇਅਰ ਹੋਣਾ ਜ਼ਰੂਰੀ ਆ, ਬਹੁਤ ਜ਼ਰੂਰੀ ਆ।
ਹੂੰ
ਕਿਉਂਕਿ ਜਦੋਂ ਅਸੀਂ ਇਹ ਮਾਮਲਾ ਹੀ ਐਸਾ, ਠੀਕ ਆ, ਕੋਈ ਵੀ ਬੰਦਾ ਪੋਲੇ ਪੈਰ ਨਹੀਂ ਛੱਡਦਾ।
ਹੂੰ ਹੂੰ
ਠੀਕ ਆ, ਜੇ ਚਾਹੇ ਪੰਚਾਇਤੀ ਆ, ਜੇ ਪੰਚਾਇਤੀ ਵੀ ਆਪਦੇ ਹੱਕ ਦੀ ਲੈਣੀ ਆ ਤਾਂ ਉਹਦੇ ਵਾਸਤੇ ਵੀ ਸਿਰ ਧੜ ਦੀ ਲਾਉਣੀ ਪੈਂਦੀ ਆ।
ਤੇ ਜੇ ਬੰਦੇ ਨੇ ਆਪਦਾ ਹੱਕ ਲੈਣਾ ਤੇ ਉਹਨੂੰ ਆਪਦੇ ਵਾਸਤੇ ਪਹਿਲਾਂ ਤਿਆਰ ਹੋਣਾ ਪੈਂਦਾ। ਪਰ ਇਹਦੀ ਤਿਆਰੀ ਵਾਸਤੇ ਕੀ ਆ, ਅਸੀਂ ਮੁਹਿੰਮਾਂ ਚਲਾ ਰਹੇ ਹਾਂ, ਲੋਕਾਂ ਨੂੰ ਇਹਦੇ ਵਾਸਤੇ ਤਿਆਰ ਕਰ ਰਹੇ ਹਾਂ। ਜਿਵੇਂ ਜਿਵੇਂ ਇਹ ਗੱਲ ਦਾ ਪ੍ਰਚਾਰ ਵਧੂਗਾ, ਉਵੇਂ ਉਵੇਂ ਲੋਕ ਤਿਆਰ ਵੀ ਹੋਣਗੇ। ਇਹਦੇ ਅਸੀਂ ਬਹੁਤ ਸਿੱਟੇ ਦੇਖ ਚੁੱਕੇ ਹਾਂ। ਇਹ ਨਹੀਂ ਗੱਲ ਵੀ ਲੋਕ ਤਿਆਰ ਨਹੀਂ ਹੋਏ ਤੇ ਲੋਕ ਲੜੇ ਨਹੀਂ ਤੇ ਇਹ ਗੱਲ ਦੀ ਚੇਤਨਾ ਦਾ ਹਿੱਸਾ ਬਣੀ ਨਹੀਂ। ਜਿਹੜਾ ਕਾਨੂੰਨ, ਠੀਕ ਆ, ਸਾਡੀ ਉਮਰ ਤੱਕ ਪਤਾ ਹੀ ਨਹੀਂ ਸੀਗਾ ਕਿਸੇ ਬੰਦੇ ਨੂੰ, ਤੇ ਹੁਣ ਉਹ ਬੱਚੇ ਬੱਚੇ ਦੀ ਜ਼ਬਾਨ ਤੇ ਕਾਨੂੰਨ ਦਾ ਨਾਂ ਚੜ੍ਹਿਆ ਹੋਇਆ। ਹਰੇਕ ਬੰਦਾ ਇਸ ਗੱਲ ਤੇ ਸੋਚ ਰਿਹਾ ਵੀ ਯਾਰ ਹਾਂ ਵੀ ਇਹ ਇਸ ਨਾਂ ਦਾ ਕੋਈ ਕਾਨੂੰਨ ਹੈ ਤੇ ਇਹਦੇ ਬਾਰੇ ਸੋਚਿਆ ਜਾ ਸਕਦਾ। ਮਤਲਬ ਲੋਕਾਂ ਦੀ ਚੇਤਨਾ ਦਾ ਉਥਾਨ ਹੋਇਆ। ਇਹ ਕਿਤੇ ਨਾ ਕਿਤੇ ਸਾਡੇ ਅਚੇਤ ਮਨਾਂ ਦੇ ਵਿੱਚ ਇਹ ਗੱਲ ਆਉਣੀ ਸ਼ੁਰੂ ਹੋ ਗਈ ਵੀ ਯਾਰ ਲੈਂਡ ਸੀਲਿੰਗ ਐਕਟ ਨਾਂ ਦਾ ਕੋਈ ਐਕਟ ਆ, ਜੇ ਉਹ ਲਾਗੂ ਹੋਵੇ ਤਾਂ ਸਾਨੂੰ ਵੀ ਜ਼ਮੀਨ ਮਿਲ ਸਕਦੀ ਆ, ਨਾ ਵਾਲੇ ਤਾਂ ਕੋਈ ਪੱਠਿਆਂ ਜੋਗੀ ਮਿਲ ਜੂ, ਸਾਡੀਆਂ ਔਰਤਾਂ ਨੂੰ ਬਗਾਨੀਆਂ ਵੱਟਾਂ ਤੇ ਨਾ ਰੁਲਣਾ ਪਊ, ਹਨਾ। ਕਿਤੇ ਨਾ ਕਿਤੇ ਚੇਤਨਾ ਦਾ ਹਿੱਸਾ ਬਣੀ ਆ ਗੱਲ, ਤੇ ਜਿਹੜੇ ਲੋਕਾਂ ਦੀ ਚੇਤਨਾ ਦਾ ਹਿੱਸਾ ਬਣ ਗਈ, ਜਿਹੜੇ ਲੋਕ ਲੜਨ ਲਈ ਤਿਆਰ ਹੋ ਗਏ, ਉਹਨਾਂ ਨੇ ਕੁਛ ਨਾ ਕੁਛ ਪ੍ਰਾਪਤ ਵੀ ਕੀਤਾ।
ਅੱਛਾ ਬਾਈ ਜੀ, ਇੱਕ ਨਾ ਜਥੇਬੰਦੀ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਜ਼ਿਆਦਾਤਰ ਉਹਨਾਂ ਦਾ ਕੰਮ ਆ ਜਿਹੜਾ ਉਹ ਸੰਗਰੂਰ, ਬਰਨਾਲਾ ਜਾਂ ਫਿਰ ਇੱਧਰਲੀ ਸਾਈਡ ਮਲੇਰਕੋਟਲਾ ਤੀਕ ਹੀ ਸੀਮਤ ਹੈਗਾ।
ਜੀ ਜੀ ਜੀ।
ਪਰ ਤੁਸੀਂ ਕਹਿ ਰਹੇ ਹੋ ਵੀ ਚੇਤਨਾ ਦਾ ਹਿੱਸਾ ਬਣੇ, ਉਹ ਚੇਤਨਾ ਦਾ ਹਿੱਸਾ ਬਣਾਉਣ ਦੇ ਲਈ ਮਾਰਚ ਵਗੈਰਾ ਕਰ ਰਹੇ ਹੈਗੇ ਪਿੰਡਾਂ ਦੇ ਵਿੱਚ, ਬੋਲੀਆਂ ਉਸ ਤਰ੍ਹਾਂ ਦੀਆਂ ਬਣਾਈਆਂ ਹੋਈਆਂ। ਹੁਣ ਆਪਾਂ ਗੀਤ ਸੁਣਦੇ ਆ ਵੀ 25 ਕਿੱਲੇ ਨੇ ਜੱਟ ਕੋਲੇ ਝੋਟੇ ਦੇ ਸਿਰ ਵਰਗੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਉਸੇ ਕੋਲ ਹੀ ਹੋ ਸਕਦੇ ਹੈਗੇ ਆ। ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦਾ ਸੱਭਿਆਚਾਰ, ਇਸ ਤਰ੍ਹਾਂ ਦਾ ਪੈਟਰਨ ਆ ਜਿਹੜਾ ਉਹ ਤੁਹਾਡੀ ਜਥੇਬੰਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਧਰ ਨੂੰ ਕਦਮ ਪੁੱਟ ਸਕਦੇ ਹੋ ਤੁਸੀਂ?
ਦੇਖੋ, ਸੱਭਿਆਚਾਰ ਦਾ ਬਹੁਤ ਅਹਿਮ ਰੋਲ ਆ ਕਿਸੇ ਵੀ ਮੁਹਿੰਮ ਨੂੰ ਤਾਅ ਦੇਣ ਦੇ ਲਈ, ਕਿਸੇ ਵੀ ਗੱਲ ਨੂੰ ਜ਼ੋਰ ਦੇਣ ਦੇ ਲਈ ਸੱਭਿਆਚਾਰ ਦਾ ਬਹੁਤ ਅਹਿਮ ਰੋਲ ਆ। ਜੇ ਅੱਜ ਇਸ ਤਰ੍ਹਾਂ ਦੇ ਗੀਤ ਚੱਲਦੇ ਆ ਤਾਂ ਇਹਦਾ ਮਤਲਬ ਇਹ ਆ ਵੀ ਲੋਕਾਂ ਦੇ ਵਿੱਚ ਇਹ ਭਰਿਆ ਜਾਵੇ ਕਿ ਨਹੀਂ, ਇਹ ਸਿਰਫ ਜਿਹੜਾ ਜੱਟ ਦੇ ਨਾਲ ਰਿਲੇਟਡ ਚੀਜ਼ ਆ ਜ਼ਮੀਨ ਆ ਜਿਹੜੀ, ਇਸ ਕਰਕੇ ਜੱਟੀ 25 ਮੁਰੱਬਿਆਂ ਵਾਲੀ ਥਾਣੇ ਵਿੱਚ ਮਿਲੇ ਕੁਰਸੀ, ਕਿਹੜੀਆਂ ਤੂੰ ਸਾਗ ਤੋੜਦੀ ਹੱਥ ਸੋਚ ਕੇ ਗੰਦਲ ਨੂੰ ਪਾਈ, ਇਹ ਸਾਰਾ ਕਿਉਂ ਬਣਿਆ? ਇਸ ਕਰਕੇ ਵੀ ਇਹ ਸੱਭਿਆਚਾਰ ਦਾ ਬਹੁਤ ਅਹਿਮ ਰੋਲ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਠੀਕ ਆ, ਅਸੀਂ ਲੰਮੇ ਸਮੇਂ ਤੋਂ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਇਹਦੇ ਪੈਰਲਲ ਕੋਈ ਸੱਭਿਆਚਾਰ ਉਹ ਖੜ੍ਹਾ ਕੀਤਾ ਜਾਵੇ, ਜਿਹਦੇ ਨਾਲ ਲੋਕਾਂ ਦੀ ਚੇਤਨਾ ਦੇ ਵਿੱਚ ਵਾਧਾ ਹੋਵੇ, ਜਿਹਦੇ ਨਾਲ ਲੋਕਾਂ ਦੀ ਮੈਂਟੈਲਿਟੀ ਚੇਂਜ ਹੋਵੇ, ਜਿਹਦੇ ਨਾਲ ਲੋਕਾਂ ਨੂੰ ਐਂ ਲੱਗੇ ਵੀ ਹਾਂ ਯਾਰ ਇਹ ਇਕੱਲੀ ਐਂ ਗੱਲ ਨਹੀਂ ਹੈਗੀ ਵੀ ਯਾਰ ਇਹ ਇਕੱਲੇ ਜੱਟਾਂ ਦੇ ਜਿਹੜੀ ਜੱਟਾਂ ਦੀ ਆ ਜ਼ਮੀਨ, ਜਿਹੜੀ ਮਜ਼ਦੂਰ ਦੀ ਵੀ ਕੁਛ ਨਾ ਕੁਛ ਲੱਗਦੀ ਆ ਜ਼ਮੀਨ। ਜਿਵੇਂ ਇੱਕ ਉਹ ਕਵੀ ਨੇ ਲਿਖਿਆ, ਧਰਤੀ ਰੁੱਖ ਤੇ ਪਾਣੀ ਸਭ ਦੇ ਸਾਂਝੇ ਹੁੰਦੇ ਨੇ, ਫਿਰ ਕਿਉਂ ਕਿਰਤੀ ਕਾਮੇ ਇਸ ਤੋਂ ਵਾਂਝੇ ਹੁੰਦੇ ਨੇ। ਜੇਕਰ ਇਸ ਤਰ੍ਹਾਂ ਦੀਆਂ ਜਿਹੜੀਆਂ ਸੱਭਿਆਚਾਰਕ ਗਤੀਵਿਧੀਆਂ ਹੁੰਦੀਆਂ ਰਹਿਣਗੀਆਂ, ਕੋਈ ਗੀਤ, ਕੋਈ ਬੋਲੀਆਂ, ਕੋਈ ਨਾਟਕ ਵਗੈਰਾ ਇਹੋ ਜਿਹੇ ਆਉਣਗੇ, ਤਾਂ ਜ਼ਰੂਰ ਕਿਤੇ ਨਾ ਕਿਤੇ ਇੱਕ ਮਨ ਨੂੰ ਉਹ ਅਟਰੈਕਟ ਕਰਦੀਆਂ ਤੇ ਇਸ ਗੱਲ ਵੱਲ ਜ਼ਰੂਰ ਤੋਰਦੀਆਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ 'ਤੇ, ਠੀਕ ਆ, ਕੋਈ ਗੀਤ ਇਹੋ ਜਿਹੇ ਬਣਾਏ ਜਾਣ, ਕੋਈ ਨਾਟਕ ਮੰਡਲੀਆਂ ਤਿਆਰ ਕੀਤੀਆਂ ਜਾਣ, ਕੋਈ ਸੱਭਿਆਚਾਰਕ ਮੰਚ ਤਿਆਰ ਕੀਤੇ ਜਾਣ ਜਿਹੜੇ ਇਸ ਵੱਲ ਪਾਸੇ ਤੋਰਨ ਮਜ਼ਦੂਰਾਂ ਨੂੰ।
ਜੀ। ਅੱਛਾ ਬਾਈ ਜੀ, ਬਹੁਤ ਸਾਰੀਆਂ ਪਾਰਟੀਆਂ ਬਣਦੀਆਂ, ਜਥੇਬੰਦੀਆਂ ਬਣਦੀਆਂ ਹੈਗੀਆਂ, ਜਿਹੜੀਆਂ ਕਹਿੰਦੀਆਂ ਵੀ ਅਸੀਂ ਮਜ਼ਦੂਰਾਂ ਦੇ ਹਮਦਰਦ ਹਾਂ, ਉਹਨਾਂ ਦੇ ਹਮਾਇਤੀ ਹੈਗੇ, ਉਹਨਾਂ ਦੇ ਕੰਮ ਕਰ ਰਹੇ ਹੈਗੇ ਆ।
ਜੀ।
ਇਹ ਮੁੱਦੇ ਨੂੰ ਕਾਸ ਤੋਂ ਨਹੀਂ ਉਭਾਰਿਆ ਜਾਂਦਾ? ਹਮੇਸ਼ਾ ਦੱਬਿਆ ਕਾਹਤੋਂ ਜਾਂਦਾ ਹੈਗਾ? ਲੋਕਾਂ ਦੇ ਵਿੱਚ ਗੱਲ ਲੈ ਕੇ ਕਿਉਂ ਨਹੀਂ ਆਂਦੀ ਜਾਂਦੀ ਗੀ? ਭਾਵੇਂ ਉਹ ਕਹਿ ਤਾਂ ਰਹੇ ਹੈਗੇ ਵੀ ਅਸੀਂ ਮਜ਼ਦੂਰ ਹਿਤੈਸ਼ੀ ਹਾਂ।
ਜੀ।
ਬਹੁਤ ਸਾਰੀਆਂ ਅੰਬੇਡਕਰ ਰਾਈਟਸ ਆਰਗੇਨਾਈਜੇਸ਼ਨਾਂ ਹੈਗੀਆਂ ਜਿਹੜੀਆਂ ਭੀਮ ਰਾਓ ਅੰਬੇਡਕਰ ਦੇ ਨਾਮ ਦੇ ਉੱਤੇ ਆ ਜਿਹੜੀਆਂ ਕੰਮ ਕਰਦੀਆਂ ਹੈਗੀਆਂ, ਕਿਉਂ ਨਹੀਂ ਉਹਨਾਂ ਵੱਲੋਂ ਉਭਾਰਿਆ ਜਾਂਦਾ?
ਦੇਖੋ, ਇਹ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਜਿਹੜਾ ਇਹ ਸਮਾਜ ਆ, ਇਹ ਜਾਤੀ ਘੱਟ ਤੇ ਜਮਾਤੀ ਵੱਧ ਆ। ਠੀਕ ਆ। ਜਦੋਂ ਅਸੀਂ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੇ ਲੋਕਾਂ ਦੇ ਇਹਦੇ ਨਾਲ ਜਮਾਤੀ ਹਿੱਤ ਵੀ ਜੁੜੇ ਹੁੰਦੇ ਆ। ਠੀਕ ਆ। ਹੁਣ ਜਿਹੜੇ ਬੰਦੇ ਕੋਲੇ ਆਪਦੇ ਕੋਲੇ ਵੱਧ ਜ਼ਮੀਨ ਹੋਵੇ, ਉਹ ਕਿਉਂ ਆਖੂਗਾ, ਭਾਵੇਂ ਉਹ ਦਲਿਤ ਹੀ ਕਿਉਂ ਨਾ ਹੋਵੇ। ਠੀਕ ਆ। ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਮਜ਼ਦੂਰ ਹਿਤੈਸ਼ੀ, ਦਲਿਤ ਹਿਤੈਸ਼ੀ ਕਹਿੰਦੀਆਂ, ਪਰ ਉਹ ਇਹੋ ਜਿਹੇ ਪ੍ਰੋਗਰਾਮਾਂ 'ਤੇ ਨਹੀਂ ਇਕੱਠੀਆਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਪ੍ਰੋਗਰਾਮ ਹੀ ਗਲਤ ਆ। ਠੀਕ ਆ। ਬਹੁਤ ਸਾਰੇ ਲੋਕ ਜਿਹੜੇ ਸਾਡੇ ਮਜ਼ਦੂਰ ਤਬਕੇ 'ਚ ਉੱਠ ਕੇ ਵੱਡੇ ਅਫ਼ਸਰ ਬਣ ਗਏ ਜਾਂ ਵੱਡੀਆਂ ਅਹੁਦਿਆਂ 'ਤੇ ਪਹੁੰਚ ਗਏ ਆ, ਤੇ ਉਹਨਾਂ ਨੂੰ ਅੱਜ ਮਜ਼ਦੂਰਾਂ 'ਚੋਂ ਮੁਸ਼ਕ ਆਉਂਦਾ। ਠੀਕ ਆ। ਉਹਨਾਂ ਨੇ ਆਪ ਲੁੱਟ ਲੁੱਟ ਕੇ, ਖੂਨ ਪਸੀਨਾ ਪੀ ਕੇ ਲੋਕਾਂ ਦਾ, ਆਪ ਜਗੀਰਾਂ ਖੜ੍ਹੀਆਂ ਕਰ ਲਈਆਂ, ਤੇ ਉਹ ਕਦੋਂ ਕਹਿਣਗੇ ਵੀ ਇਹ ਸਾਡੀਆਂ ਵੰਡੀਆਂ ਜਾਣ। ਇਸ ਕਰਕੇ ਵੀ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ, ਸਾਨੂੰ ਤਾਂ ਆਸ ਸਾਡੇ ਏਕੇ ਤੋਂ ਆ, ਸਾਡੇ ਆ ਮਿਹਨਤਕਸ਼ ਤਬਕੇ ਤੋਂ ਆਸ ਆ ਸਾਨੂੰ, ਇਹੀ ਜਿਹੜਾ ਉਹ ਬਦਲਾਅ ਕਰਨਗੇ।
ਅੱਛਾ, ਇੱਕ ਹੋਰ ਵੱਡੀ ਡਿਮਾਂਡ ਹੈਗੀ ਆ ਬਾਈ ਜੀ, ਮਜ਼ਦੂਰਾਂ ਸਿਰ ਕਰਜ਼ੇ ਦੀ ਗੱਲ ਤੁਸੀਂ ਕੀਤੀ ਹੈਗੀ ਆ।
ਜੀ।
ਕਦੇ ਇਹ ਵਿਚਾਰ ਧਾਰਨਾ ਪ੍ਰਚਲਿਤ ਸੀਗੀ ਕਿ ਮਜ਼ਦੂਰਾਂ ਸਿਰ ਕਰਜ਼ਾ ਨਹੀਂ ਹੁੰਦਾ ਹੈਗਾ, ਕਰਜ਼ਾ ਤਾਂ ਸਿਰਫ ਤੇ ਸਿਰਫ ਕਿਸਾਨ ਹੀ ਲੈਂਦੇ, ਉਹ ਫਾਹੇ ਲੈਂਦੇ ਹੈਗੇ ਆ, ਜਾਂ ਫਿਰ ਇਸ ਤਰ੍ਹਾਂ ਦਾ ਝੂਠਾ ਪ੍ਰਚਾਰ ਵੀ ਕੀਤਾ ਜਾਂਦਾ ਸੀਗਾ ਕਿ ਇਹ ਤਾਂ ਜੀ ਐਵੇਂ ਕਿਸੇ ਨੂੰ ਟੰਗ ਦਿੰਦੇ ਹੈਗੇ, ਕਿਸਾਨਾਂ ਨੂੰ ਬਦਨਾਮ ਕਰਨ ਵਾਲੇ ਪ੍ਰਚਾਰ ਹੁੰਦੇ ਰਹੇ ਹੈਗੇ। ਇਹ ਗੱਲ ਸੱਚੀ ਹੈਗੀ ਕਿ ਹਰੇ ਇਨਕਲਾਬ ਨੇ ਉਹਨਾਂ ਦੇ ਸਿਰ ਆ ਜਿਹੜਾ ਉਹ ਕਰਜ਼ਾ ਦਿੱਤਾ ਹੈ, ਪਰ ਮਜ਼ਦੂਰਾਂ ਸਿਰ ਵੀ ਕਰਜ਼ਾ ਹੈਗਾ। ਇਸ ਦੀ ਨਿਸ਼ਾਨਦੇਹੀ ਹੈ ਜਿਹੜੀ ਕਦੋਂ ਤੋਂ ਹੋਣ ਲੱਗੀ ਹੈਗੀ? ਪਹਿਲਾਂ ਕਿਉਂ ਨਹੀਂ ਇਸ ਦੀ ਨਿਸ਼ਾਨਦੇਹੀ ਹੋਈ ਸੀ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਕਿਸਾਨ ਸਿਰ ਕਰਜ਼ਾ, ਇਹ 'ਚ ਕੋਈ ਸ਼ੱਕ ਨਹੀਂ, ਠੀਕ ਆ। ਪਰ ਮਜ਼ਦੂਰ ਆ ਜਿਹੜਾ, ਮਜ਼ਦੂਰ ਨੇ ਉਹੀ ਕਮਾਉਣਾ ਤੇ ਉਹੀ ਖਾਣਾ। ਉਹਦੇ ਨਾਲ ਜੇ ਉਹਨੇ ਮਕਾਨ ਪਾਉਣਾ, ਉਹਦੇ ਵਾਸਤੇ ਵੀ ਉਹਨੂੰ ਕਰਜ਼ਾ ਲੈਣਾ ਪੈਣਾ। ਬੱਚਾ ਪੜ੍ਹਾਉਣਾ, ਉਹਦੇ ਲਈ ਵੀ ਕਰਜ਼ਾ ਲੈਣਾ ਪੈਣਾ। ਜੇ ਉਹਨੇ ਆਪਣਾ ਇਲਾਜ ਕਰਾਉਣਾ, ਉਹਦੇ ਲਈ ਵੀ ਉਹਨੂੰ ਕਰਜ਼ਾ ਲੈਣਾ ਪੈਣਾ। ਕਿਸੇ ਧੀ ਪੁੱਤ ਦਾ ਵਿਆਹ ਸ਼ਾਦੀ ਕਰਨਾ, ਉਹਦਾ ਵੀ ਉਹਨੂੰ ਕਰਜ਼ਾ ਲੈਣਾ ਪੈਣਾ। ਮਜ਼ਦੂਰ ਦੀ ਜ਼ਿੰਦਗੀ ਇਹ ਹੈ ਕਿ ਬਾਈ ਉਹਨੂੰ ਕਰਜ਼ੇ ਤੋਂ ਬਿਨਾਂ ਸਰਦਾ ਹੀ ਨਹੀਂ। ਹੁਣ ਤਾਂ ਹਰ ਗੱਲ ਵਾਸਤੇ ਕਰਜ਼ਾ ਲੈਣਾ ਪੈਂਦਾ।
ਠੀਕ ਆ। ਇਸ ਕਰਕੇ ਕਰਜ਼ੇ ਦੀ ਜਿਹੜੀ ਸਮੱਸਿਆ ਉਹ ਬਹੁਤ ਵੱਡੀ ਸਮੱਸਿਆ। ਇਹਦੀ ਨਿਸ਼ਾਨਦੇਹੀ ਤਾਂ ਚਲੋ ਇਹ ਆ ਕਿ ਮਜ਼ਦੂਰ ਜਿਹੜੀ ਖੁਦਕੁਸ਼ੀ ਆ ਉਹ ਬਹੁਤ ਘੱਟ ਆ, ਕਿਉਂਕਿ ਮਜ਼ਦੂਰ ਆ ਜਿਹੜੇ ਉਹ ਸ਼ੁਰੂ ਤੋਂ ਤੰਗੀਆਂ ਤੁਰਸ਼ੀਆਂ ਨਾਲ ਘੁਲਦੇ ਆਏ ਆ ਤੇ ਉਹਨਾਂ ਨੂੰ ਜਾਣੀ ਸਾਹਮਣਾ ਕਰਨਾ ਆਉਂਦਾ। ਮੁਸ਼ਕਲ ਦੇ ਵਿੱਚ ਉਹ ਛੇਤੀ ਡੋਲਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਯਾਰ ਅਸੀਂ ਤਾਂ ਦਿਹਾੜੀ ਦੱਪੇ ਵਾਲੇ ਹੈਗੇ ਆ, ਅਸੀਂ ਤਾਂ ਦਿਹਾੜੀਆਂ ਦੋ ਵੱਧ ਲਾ ਲਾਂਗੇ, ਖਿੱਚ ਕੇ ਲਾ ਲਾਂਗੇ। ਠੀਕ ਆ। ਇਸ ਕਰਕੇ ਵੀ ਉਹਨਾਂ ਨੂੰ ਬਹੁਤੀ ਇਸ ਨੂੰ ਫੀਲ ਨਹੀਂ ਕਰਦੇ। ਪਰ ਜਿਹੜੀ ਗੱਲ ਇਹ ਹੈਗੀ ਆ ਕਰਜ਼ੇ ਵਾਲੀ, ਇਹ ਤਾਂ ਬਹੁਤ ਵੱਡੀ ਮੁਸ਼ਕਲ ਆ ਸਾਰਿਆਂ ਵਾਸਤੇ ਹੀ ਆ, ਕਿਉਂਕਿ ਇਹਨਾਂ ਦਾ ਰੁਜ਼ਗਾਰ ਵੀ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੇ ਕਿਤੇ ਕੰਮ ਮਿਲਦਾ ਕੋਈ, ਕਿਤੇ ਉਹਨਾਂ ਦੇ ਪੈਸੇ ਨਹੀਂ ਮਿਲਦੇ। ਠੀਕ ਆ। ਫਿਰ ਜਦੋਂ ਨੂੰ ਉਹਦੇ ਪੈਸੇ ਆਉਣੇ ਆ, ਉਦੋਂ ਨੂੰ ਉਹ ਘਰ ਦਾ ਰਾਸ਼ਨ ਲਿਆਉਣ ਵਾਸਤੇ ਵੀ ਕਰਜ਼ਾ ਫੜੀ ਬੈਠਾ ਹੁੰਦਾ। ਠੀਕ ਆ। ਇਸ ਕਰਕੇ ਕਰਜ਼ੇ ਦਾ ਬਹੁਤ ਵੱਡਾ ਇਸ਼ੂ ਆ ਤੇ ਇਹਦੇ ਹੱਲ ਲਈ ਅਸੀਂ ਜਿਹੜਾ ਲਗਾਤਾਰ ਸੰਘਰਸ਼ ਕਰ ਰਹੇ ਹਾਂ।
ਅੱਛਾ, ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਬੀਬੀਆਂ ਨੇ ਲੋਨ ਲਏ ਹੈਗੇ ਆ ਜੀ, ਉਹਨਾਂ ਦਾ ਲੋਨ ਮਾਫ ਕਰਾਉਣ ਸੰਬੰਧੀ, ਕਿਉਂਕਿ ਮਜ਼ਦੂਰਾਂ ਸਿਰ ਤਾਂ ਹੈ ਨਹੀਂ ਕਰਜ਼ਾ ਪਰ ਬੀਬੀਆਂ ਸਿਰ ਹੈਗਾ ਉਸ ਸੰਬੰਧੀ ਕੀ ਕੀ ਓਪੀਨੀਅਨ ਨੇ ਤੁਹਾਡੇ?
ਜੀ, ਦੇਖੋ, ਜਿਹੜੇ ਲੋਨ ਚੱਲ ਰਹੇ ਆ ਮਾਈਕਰੋ ਫਾਈਨਾਂਸ ਕੰਪਨੀਆਂ ਦੇ, ਪਹਿਲੀ ਗੱਲ ਤਾਂ ਇਹ ਉਹ ਇੱਕ ਝਾਂਸਾ ਦੇ ਕੇ ਉਹਨਾਂ ਵਿਚਾਰੀਆਂ ਨੂੰ, ਔਰਤਾਂ ਨੂੰ ਫਸਾਉਂਦੇ ਆ, ਕਿਉਂਕਿ ਇੱਕ ਤਾਂ ਵੱਡੀ ਗਿਣਤੀ ਜਿਹੜੀਆਂ ਔਰਤਾਂ ਪੇਂਡੂ ਆ ਉਹ ਅਨਪੜ੍ਹ ਨੇ, ਉਹਨਾਂ ਨੂੰ ਕਿਸੇ ਪਾਲਿਸੀ ਦਾ ਨਹੀਂ ਪਤਾ, ਉਹਨਾਂ ਨੂੰ ਕਿਸੇ ਸ਼ਰਤਾਂ ਦਾ ਨਹੀਂ ਪਤਾ, ਠੀਕ ਆ, ਉਹਨਾਂ ਨੂੰ ਕੋਈ ਨਿਯਮਾਂ ਦਾ ਨਹੀਂ ਪਤਾ। ਉਹ ਇੱਕ ਵਾਰ ਉਹ ਲੋਨ ਲੈ ਲੈਂਦੀਆਂ, ਪਰ ਫਿਰ ਜਿਹੜੀਆਂ ਕੰਪਨੀਆਂ ਉਹ ਆਪਦੇ ਮੁਤਾਬਕ ਆਪਦੀਆਂ ਸ਼ਰਤਾਂ ਵੀ ਜਿਹੜੀਆਂ ਮਨਵਾਉਂਦੀਆਂ। ਠੀਕ ਆ। ਕੋਈ ਕਿਸ਼ਤ ਅੜ ਜੇ ਕਿਸੇ ਦਾ, ਕੋਈ ਸਿਲੰਡਰ ਚੱਕ ਲੈਂਦੇ ਆ, ਕਿਸੇ ਦੀ ਫਰਿੱਜ ਚੱਕ ਲੈਂਦੇ ਆ, ਕਿਸੇ ਨੂੰ ਕਹਿੰਦਾ ਮੱਝ ਵੇਚ, ਕਿਸੇ ਨੂੰ ਕਹਿੰਦਾ ਜੋ ਮਰਜ਼ੀ ਕਰ, ਜੋ ਮਰਜ਼ੀ ਤੋਂ ਭਾਵ ਜੋ ਮਰਜ਼ੀ, ਪਰ ਸਾਨੂੰ ਕਿਸ਼ਤ ਚਾਹੀਦੀ ਆ। ਠੀਕ ਆ। ਇਸ ਕਰਕੇ ਵੀ ਕੰਪਨੀਆਂ ਜਿਹੜੀਆਂ ਉਹ ਧੱਕਾ ਕਰ ਰਹੀਆਂ ਮਜ਼ਦੂਰਾਂ ਦੇ ਨਾਲ, ਮਜ਼ਦੂਰ ਔਰਤਾਂ ਦੇ ਨਾਲ ਖਾਸ ਕਰਕੇ। ਠੀਕ ਆ। ਜਿਹੜਾ ਇਹ ਮਜ਼ਦੂਰ ਔਰਤਾਂ ਦੇ ਸਿਰ ਕਰਜ਼ਾ ਚੜ੍ਹਿਆ ਹੋਇਆ, ਇਹ ਬਹੁਤ ਹੀ ਇੱਕ ਬਹੁਤ ਹੀ ਨਿੰਦਣਯੋਗ ਜਿਹੜੀ ਗੱਲ ਆ ਜੀ।
ਅੱਛਾ ਬਾਈ ਜੀ, ਮਜ਼ਦੂਰ ਜਥੇਬੰਦੀਆਂ ਵੀ ਕੁਛ ਕੁ ਹੱਦ ਦੀ ਕੋਸ਼ਿਸ਼ ਕਰ ਰਹੀਆਂ, ਤੁਹਾਡੀ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਕੰਮ ਕਰ ਰਹੀ ਹੈ, ਹੋਰ ਵੀ ਕਈ ਅਗਾਂਹ ਵਧੂ ਜਥੇਬੰਦੀਆਂ ਕੰਮ ਕਰ ਰਹੀਆਂ ਹੈਗੀਆਂ। ਮਜ਼ਦੂਰਾਂ ਦੀ ਉਨੀ ਸਟਰਗਲ ਬਣ ਨਹੀਂ ਪਾ ਰਹੀ, ਉਨੀ ਵੱਡੀ ਮੂਵਮੈਂਟ ਨਹੀਂ ਖੜੀ ਹੋ ਰਹੀ ਹੈ ਤਾਂ ਹੈ, ਆਪਾਂ ਜ਼ੀਰੋ ਨਹੀਂ ਕਹਿ ਸਕਦੇ, ਪਰ ਵੱਡੀ ਨਹੀਂ ਹੋ ਰਹੀ, ਕੀ ਕਾਰਨ ਮੰਨਦੇ?
ਜੀ। ਦੇਖੋ, ਇਹ 'ਚ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਦਿੱਕਤਾਂ ਨੇ।
ਜੀ।
ਇੱਕ ਤਾਂ ਮਜ਼ਦੂਰ ਬਹੁਤ ਸਾਰੀਆਂ ਗਰਜਾਂ ਦੇ ਨਾਲ ਬੱਝਿਆ ਹੋਇਆ। ਠੀਕ ਆ। ਜਿਹੜੇ ਪਿੰਡਾਂ ਦੇ ਘੜੰਮ ਚੌਧਰੀ ਆ, ਉਹ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਪੂਰਾ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਆ ਕਿ ਇਹ ਜਥੇਬੰਦ ਨਾ ਹੋਣ, ਇਹ ਇਕੱਠੇ ਨਾ ਹੋਣ, ਇਹਨਾਂ ਦਾ ਏਕਾ ਨਾ ਹੋਵੇ, ਪੂਰਾ ਜ਼ੋਰ ਲਾਉਂਦੇ ਆ। ਫਿਰ ਉਹ ਪਿੰਡਾਂ ਦੇ ਵਿੱਚ ਗਰਜਾਂ ਨਾਲ ਬੱਝੇ ਹੋਏ ਆ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਸੁਣਨੀ ਪੈਂਦੀ ਆ। ਦੂਜੀ ਗੱਲ, ਉਹ ਆਰਥਿਕ ਤੌਰ 'ਤੇ ਬਹੁਤ ਪਛੜੇ ਹੁੰਦੇ ਆ।
ਠੀਕ ਆ, ਇਹ ਵੀ ਉਹਨਾਂ ਨੂੰ ਬਹੁਤ ਘਾਟ ਮਾਰਦੀ ਆ। ਮਜ਼ਦੂਰ ਤਬਕਾ ਪੜ੍ਹਿਆ ਲਿਖਿਆ ਬਹੁਤ ਘੱਟ ਆ। ਮਜ਼ਦੂਰ ਜ਼ਿਆਦਾਤਰ ਵਿਚਾਰੇ ਕੋਈ ਤਾਂ ਭਲਾ ਕੋਈ 10 ਪੜ੍ਹਿਆ ਹੋਵੇ, ਨਹੀਂ ਤਾਂ ਮਜ਼ਦੂਰ ਆਮ ਤੌਰ 'ਤੇ ਇਦੋਂ ਘੱਟ ਪੜ੍ਹੇ ਹੁੰਦੇ ਆ। ਠੀਕ ਆ, ਉਹਨਾਂ ਦੀ ਚੇਤਨਾ ਦੇ ਵਿੱਚ ਇੰਨੀਆਂ ਗੱਲਾਂ ਵੜਨ ਉਦੋਂ ਪਹਿਲਾਂ ਹੀ ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਕੁਛ ਚੱਲ ਰਿਹਾ ਹੁੰਦਾ ਗਾ, ਆਪਦੇ ਘਰ ਬਾਰੇ, ਆਪਦੇ ਪਰਿਵਾਰ ਬਾਰੇ। ਠੀਕ ਆ, ਇਸ ਕਰਕੇ ਵੀ ਇਹ ਬਹੁਤ ਵੱਡੀਆਂ ਸਮੱਸਿਆਵਾਂ ਨੇ ਮਜ਼ਦੂਰ ਦੇ ਸਾਹਮਣੇ, ਮਜ਼ਦੂਰ ਲਹਿਰ ਬਣਨ ਦੇ ਸਾਹਮਣੇ। ਅਤੇ ਪਰ ਲਹਿਰ ਇਹਨਾਂ ਸਮੱਸਿਆਵਾਂ ਦੇ ਵਿੱਚ ਹੀ ਤਿਆਰ ਹੋਣੀ ਆ, ਕਿਉਂਕਿ ਜਦੋਂ ਜਿੰਨੇ ਕੁ ਲੋਕਾਂ ਦੇ ਮਨ ਦੇ ਵਿੱਚ ਇਹ ਚੇਤਨਾ ਆਊਗੀ, ਉਵੇਂ ਉਵੇਂ ਲੋਕ ਇਕੱਠੇ ਹੋਣਗੇ। ਇਹ ਨਹੀਂ ਗੱਲ ਕਿ ਲੋਕ ਇਕੱਠੇ ਨਹੀਂ ਹੋ ਰਹੇ, ਲੋਕ ਲੜ ਨਹੀਂ ਰਹੇ, ਲੋਕ ਲੜ ਰਹੇ ਆ, ਪਰ ਇਹ ਪ੍ਰੋਸੈਸ ਸਲੋ ਆ। ਹੌਲੀ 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 ਕਦੇ ਨਾ ਕਦੇ ਮਜ਼ਦੂਰਾਂ ਦੀ ਲਹਿਰ ਉਹ ਵੱਡੀ ਹੋਣੀ ਆ, ਇਹ 'ਚ ਕੋਈ ਸ਼ੱਕ ਨਹੀਂ। ਲੋਕ ਜੁੜ ਰਹੇ ਆ, ਇਕੱਠੇ ਹੋ ਰਹੇ ਆ, ਲੜ ਰਹੇ ਆ, ਆਪਦੀਆਂ ਮੰਗਾਂ 'ਤੇ ਸੰਘਰਸ਼ ਕਰ ਰਹੇ ਆ ਅਤੇ ਉਹ ਪ੍ਰਾਪਤ ਵੀ ਕਰ ਰਹੇ ਆ ਆਪਦੀਆਂ ਮੰਗਾਂ ਨੂੰ।
ਜੀ।
ਜੀ, ਧੰਨਵਾਦ।
ਧੰਨਵਾਦ। ਕਿੰਨਾ ਮਿੰਟ?